ਲੰਘੇ ਦਿਨੀ ਇੱਕ ਵੱਡਾ ਵਿਵਾਦ ਖੜਾ ਹੋ ਗਿਆ ਉਸ ਵੇਲੇ ਜਦੋਂ aam admi party ਦੇ ਆਗੂ ਰੋਬਿਨ ਸਾਂਪਲਾ ਦੇ ਵੱਲੋਂ ਗੁਰਪਤਵੰਤ ਪੰਨੂ ਦੇ ਪੋਸਟਰ ਦੇ ਉੱਤੇ ਜੁੱਤੀਆਂ ਮਾਰੀਆਂ ਗਈਆਂ। ਉਸ ਪੋਸਟਰ ਦੇ ਉੱਤੇ ਖੰਡਾ ਸਾਹਿਬ ਵੀ ਬਣੇ ਹੋਏ ਸੀ। ਅੱਜ ਸਿੱਖ ਜਥੇਬੰਦੀਆਂ ਜਲੰਧਰ ਦੇ ਡੀਸੀ ਕੰਪਲੈਕਸ ਦੇ ਵਿੱਚ ਸੀਪੀ ਜਲੰਧਰ ਨੂੰ ਮਿਲ ਕੇ ਆਏ ਨੇ, ਜਾਂ ਕਹਿ ਦਈਏ ਕਿ ਪੁਲਿਸ ਅਧਿਕਾਰੀਆਂ ਨੂੰ ਮਿਲ ਕੇ ਆਏ ਨੇ। ਉਸ ਤੋਂ ਬਾਅਦ ਕੀ ਹਾਲਾਤ ਬਣੇ ਨੇ, ਪੁੱਛਦੇ ਹਾਂ। ਭਾਈ ਸਾਹਿਬ, ਤੁਸੀਂ ਅੱਜ ਜਲੰਧਰ ਦੇ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਬਣੇ?
ਦੇਖੋ, ਹਾਲਾਤ ਠੀਕ ਬਣੇ ਰਹਿਣ, ਇਸੇ ਕਰਕੇ ਪ੍ਰਸ਼ਾਸਨ ਦੇ ਕੋਲ ਲੋਕ ਆਉਂਦੇ ਹੈਗੇ ਆ ਕਿ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਖੜੀ ਹੋਵੇ ਸ਼ਹਿਰ ਦੇ ਵਿੱਚ, ਕਿਉਂਕਿ ਕੁਝ ਸ਼ਰਾਰਤੀ ਅਨਸਰ ਹਰ ਏਰੀਏ ਦੇ ਵਿੱਚ ਹੁੰਦੇ ਆ ਜਿਹੜੇ ਸਮੇਂ-ਸਮੇਂ ਦੇ ਉੱਤੇ, ਖਾਸ ਕਰਕੇ ਜਿਹੜੇ ਕੁਝ ਰਾਜਨੀਤਿਕ ਲੀਡਰ ਜਿਹੜੇ ਸਮੇਂ-ਸਮੇਂ ਤੇ ਇਦਾਂ ਦੀਆਂ ਚੀਜ਼ਾਂ ਦੀ ਭਾਲ 'ਚ ਹੀ ਰਹਿੰਦੇ ਆ ਕਿ ਕੁਝ ਐਸਾ ਮਾਹੌਲ ਮਿਲ ਜਾਏ ਜਿੱਥੋਂ ਅਸੀਂ ਆਪਣੀ ਚੌਧਰ ਚਮਕਾ ਸਕੀਏ ਤੇ ਆਪਦੇ ਜਿਹੜੇ ਸਿਆਸੀ ਲਾਹੇ ਆ ਉਹ ਲੈ ਸਕੀਏ। ਪਿਛਲੇ ਕੁਝ ਸਮਾਂ ਪਹਿਲਾਂ ਇੱਕ ਬਾਹਰ ਬੈਠੇ ਕਾਰਕੁਨ ਵੱਲੋਂ ਜਿਹੜਾ ਹੈਗਾ ਆ ਉਹ ਕੁਝ ਕੀਤਾ ਗਿਆ, ਜਿਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਇੱਥੇ ਪ੍ਰੋਟੈਸਟ ਰੱਖਿਆ ਗਿਆ ਸੀ ਜਲੰਧਰ ਦੇ ਵਿੱਚ। ਉਹਦੇ ਵਿੱਚ ਪੰਨੂ ਦੀ ਫੋਟੋ ਦੇ ਉੱਤੇ ਉਹਨਾਂ ਨੇ ਇੱਕ ਉਹ ਬਣਾ ਕੇ ਪੁਤਲਾ, ਉਹਦੇ ਤੇ ਫੋਟੋ ਲਾ ਕੇ ਉਹਦੇ ਤੇ ਪ੍ਰੋਟੈਸਟ ਕਰਨਾ ਸੀ ਤੇ ਉੱਤੇ ਉਹ ਚੱਪਲਾਂ ਮਾਰ ਰਹੇ ਸੀ, ਜੁੱਤੀਆਂ ਮਾਰ ਰਹੇ ਸੀ। ਉਹ ਪਤਾ ਲੱਗ ਰਿਹਾ ਸੀ ਇੱਕ ਆਮ ਜਿਹੜਾ ਬੰਦਾ ਹੈਗਾ, ਆਮ ਤੁਰਿਆ ਫਿਰਦਾ ਸਿੱਖ ਆ ਜਾਂ ਨੌਨ ਸਿੱਖ ਵੀ ਆ, ਉਹਨੂੰ ਵੀ ਪਤਾ ਲੱਗਦਾ ਕਿ ਯਾਰ ਇਹ ਫੋਟੋ ਦੇ ਨਾਲ ਕੋਈ ਧਾਰਮਿਕ ਚਿੰਨ੍ਹ ਹੈ। ਕਿਸੇ ਵੀ ਧਰਮ ਦਾ ਕੋਈ ਧਾਰਮਿਕ ਚਿੰਨ੍ਹ ਹੋਵੇ, ਉਹਦੇ ਉੱਤੇ ਚੱਪਲ ਜਦੋਂ ਤੁਸੀਂ ਮਾਰੋਗੇ ਤੇ ਉਹਦੀ ਸਰਾਸਰ ਇਹ ਬੇਅਦਬੀ ਹੈ ਔਰ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬੇਅਦਬੀ ਆ, ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਇਸ ਕਰਕੇ ਕਾਨੂੰਨ ਦੇ ਕੋਲ ਆਏ ਆ ਵੀ ਉਹ ਬਣਦਾ ਆਪ ਦਾ ਰੋਲ ਅਦਾ ਕਰਨ।
ਭਾਈ ਸਾਹਿਬ, ਜੇ ਰੋਬਿਨ ਸਾਂਪਲਾ ਦੀ ਗੱਲ ਕਰੀਏ, ਉਹ ਕਹਿੰਦੇ ਅਚਨਚੇਤ ਹੋਈ ਗਲਤੀ ਹੈ ਤੇ ਇਹਦੀ ਖਿਮਾ ਮੈਂ ਗੁਰੂ ਸਾਹਿਬ ਤੋਂ ਮੰਗ ਚੁੱਕਿਆ ਆਇਆ। ਉਹ ਕਹਿੰਦੇ ਕਿ ਮੈਂ ਜਾ ਕੇ ਦੇਗ ਕਰਾਤੀ, ਗੁਰੂ ਪਾਤਸ਼ਾਹ ਦੇ ਅੱਗੇ ਸਮਰਪਿਤ ਵੀ ਹੋ ਗਏ, ਹੱਥ ਜੋੜ ਕੇ ਮਾਫੀ ਵੀ ਮੰਗ ਲਈ, ਹੁਣ ਕਾਹਦਾ ਵਿਰੋਧ ਰਹਿ ਗਿਆ?
ਦੇਖੋ, ਮਾਫੀ ਗਲਤੀ ਦੀ ਹੁੰਦੀ ਹੈ, ਗੁਨਾਹ ਦੀ ਨਹੀਂ। ਗਲਤੀ ਅਚਨਚੇਤ ਹੋ ਜਾਂਦੀ ਆ, ਗੁਨਾਹ ਜਾਣਬੁੱਝ ਕੇ ਕੀਤਾ ਜਾਂਦਾ।
ਤੁਹਾਨੂੰ ਐਂ ਲੱਗਦਾ ਕਿ ਇਹ ਜਾਣਬੁੱਝ ਕੇ ਹੋਇਆ?
ਨਹੀਂ, ਲੱਗਦਾ ਨਹੀਂ, ਇਹ 100% ਸ਼ੋਰ ਆ। ਤੁਸੀਂ ਦੱਸੋ, ਤੁਸੀਂ ਕਿਸੇ ਇੱਥੇ ਆਮ ਜਿਹੇ ਇਨਸਾਨ ਨੂੰ ਜਿਹੜਾ ਕੋਈ ਲੀਡਰ ਨਹੀਂ ਆ, ਜਨਰਲੀ ਆਪਣੀ ਲਾਈਫ ਬਤੀਤ ਕਰ ਰਿਹਾ, ਤੁਸੀਂ ਉਹਨੂੰ ਉਹ ਵਾਲੀ ਫੋਟੋ ਦਿਖਾ ਦਿਓ, ਉਹਨੂੰ ਕਹੋ ਵੀ ਯਾਰ ਇਹਦੇ ਉੱਤੇ ਜੁੱਤੀਆਂ ਮਾਰਨੀਆਂ, ਬੰਦੇ ਨੇ ਗਲਤੀ ਕੀਤੀ ਆ।
ਕਿਸ ਕਾਰਨ ਵਸ ਕਹਿ ਰਹੇ ਹੋ?
ਆਮ ਬੰਦਾ ਵੀ ਕਹੂਗਾ ਇਹਦੇ ਪਿੱਛੇ ਧਾਰਮਿਕ ਚਿੰਨ੍ਹ ਆ, ਯਾਰ ਇਹ ਨਾ ਲੈ, ਫੋਟੋ ਕੋਈ ਹੋਰ ਲੈ ਲਾ। ਰੋਬਿਨ ਸਾਂਪਲਾ ਆਮ ਬੰਦਾ ਜਿਹੜਾ ਕਦੀ ਭਾਜਪਾ ਦੀ ਕਦੀ aam admi party ਨੂੰ ਲੀਡ ਦਿੰਦਾ ਪਿਆ, ਉਹਦੇ ਪਿੱਛੇ ਲੋਕਾਂ ਨੇ ਚੱਲਣਾ ਆ, ਉਹ ਆਮ ਬੰਦਾ ਆ। ਜੇ ਉਹ ਆਮ ਬੰਦਾ ਹੈ ਤੇ ਉਹਨੂੰ ਵੀ ਇਸ ਚੀਜ਼ ਦੀ ਸੋਝੀ ਨਹੀਂ, ਫਿਰ ਤਾਂ ਵਾਕਿਆ ਇਹ ਤੋਂ ਵੀ ਵੱਡੀ ਸਜ਼ਾ ਹੋਣੀ ਚਾਹੀਦੀ ਤਾਂ ਜੋ ਉਹਨੂੰ ਸਜ਼ਾ ਮਿਲੇ ਤਾਂ ਸਾਰਿਆਂ ਨੂੰ ਸੋਝੀ ਆ ਜਾਵੇ। ਫਿਰ ਸੋਝੀ ਕਿੱਦਾਂ ਆਊਗੀ ਲੋਕਾਂ ਨੂੰ? ਜੇ ਲੀਡਰ ਨੇ ਗਲਤੀਆਂ ਕਰਨੀਆਂ ਤੇ ਮੁੜ ਕੇ ਇਦਾਂ ਦੀ ਪਿਰਤ ਪਾ ਲੈਣੀ ਹੈ ਕਿ ਚਾਰ ਬੰਦੇ ਇਕੱਠੇ ਕਰਕੇ ਗੁਰਦੁਆਰੇ ਜਾ ਕੇ ਮਾਫੀ ਮੰਗ ਲਓ, ਫਿਰ ਤਾਂ it means ਆਪਾਂ ਇੱਕ ਕਲਚਰ ਬਿਲਡ ਕਰ ਰਹੇ ਹਾਂ, ਆਪਾਂ ਐਗਜ਼ਾਮਪਲ ਸੈੱਟ ਕਰ ਰਹੇ ਹਾਂ। ਫਿਰ ਤੁਸੀਂ ਵੱਡੀ ਗਲਤੀ ਕਰੋ, ਉਸ ਤੋਂ ਬਾਅਦ 'ਚ ਕਿਸੇ ਵੀ ਗੁਰਦੁਆਰੇ ਜਾ ਕੇ ਮਾਫੀ ਮੰਗ ਲਓ ਤੇ ਵੀਡੀਓ ਪਾ ਲਓ।
ਜੀ, ਤੁਹਾਡੇ ਹਿਸਾਬ ਨਾਲ ਕੀ ਇਹ ਜਾਣਬੁੱਝ ਕੇ ਕੀਤਾ ਗਿਆ ਹੋ ਸਕਦਾ?
ਬਿਲਕੁਲ ਕੀਤਾ ਹੀ ਜਾਣ।
ਕੀ ਕਾਰਨ ਫਿਰ ਕੀ ਹੋਣਗੇ ਇਸ ਜੇ ਜਾਣਬੁੱਝ ਕੇ ਹੋਇਆ?
ਕਾਰਨ ਇਹਨਾਂ ਦੇ ਸਿਆਸੀ ਲਾਹੇ ਨੇ। ਇਹ ਚਾਹੁੰਦੇ ਆ ਕਿ ਦੋ ਧਿਰਾਂ ਦੇ ਵਿੱਚ ਖਾਨਾ ਜੰਗੀ ਪੈਦਾ ਹੋਵੇ, ਇੱਕ ਲੜਾਈ ਪੈਦਾ ਹੋਵੇ, ਮਾਹੌਲ ਤਪਿਆ ਰਵੇ ਤੇ ਅਸੀਂ ਆਪਦੀਆਂ ਰੋਟੀਆਂ ਸੇਕਦੇ ਰਹੀਏ।
ਇਹ ਤੋਂ ਵੱਧ ਕੋਈ ਇਹਨਾਂ ਦੀ ਕੋਈ ਹੈ ਨਹੀਂ। ਸਿਰਫ ਆਪਣੇ ਆਪ ਨੂੰ ਚਮਕਾਉਣ ਦੇ ਲਈ, ਬਣਾਉਣ ਦੇ ਲਈ ਵੀ ਸਾਨੂੰ ਬੜਾ ਦਰਦ ਹੈਗਾ। ਜਦੋਂ ਫੋਟੋ ਚੂਜ਼ ਕਰ ਰਹੇ, ਮੰਨ ਲਓ ਤੁਸੀਂ ਜਾਂ ਮੈਂ ਕੋਈ ਪੁਤਲਾ ਬਣਾਉਣਾ ਤੇ ਉਹਦੇ ਤੇ ਫੋਟੋ ਲਾਉਣੀ ਹੈ, ਤੇ ਫੋਟੋ ਨੈੱਟ ਤੋਂ ਲੱਭੀ ਹੋਊਗੀ, ਤੇ ਜਦੋਂ ਆਪਾਂ ਫੋਟੋ ਲੱਭਦੇ ਹਾਂ ਤੇ ਉਹਦੇ ਵਿੱਚ ਪਤਾ ਨਹੀਂ ਲੱਗਦਾ ਕਿਹੜੀ ਫੋਟੋ ਲਾਉਣੀ ਹੈ। ਤੁਸੀਂ ਦੇਖੋਗੇ ਨਹੀਂ ਕਿ ਯਾਰ 5 7 10 ਫੋਟੋ ਆਈਆਂ, ਇਹਦੇ ਵਿੱਚੋਂ ਕਿਹੜੀ ਲਾਈਏ। ਤੁਸੀਂ ਇਹ ਗੌਰ ਨਹੀਂ ਕਰੋਗੇ ਕਿ ਇੱਥੇ ਆ ਧਾਰਮਿਕ ਚਿੰਨ੍ਹ ਹੈ, ਫੋਟੋ ਨਾ ਲਾਈਏ, ਬਿਨਾਂ ਚਿੰਨ੍ਹ ਵਾਲੀ ਫੋਟੋ ਲਾ ਲਈਏ। ਪੰਨੂ ਦਾ ਲੱਖ ਵਿਰੋਧ ਹੋਵੇ ਯਾਰ, ਸਾਨੂੰ ਕੀ ਲੈਣਾ ਦੇਣਾ, ਸਾਨੂੰ ਪੰਨੂ ਨਾਲ ਕੋਈ ਮਤਲਬ ਨਹੀਂ। ਸਾਡੇ ਧਾਰਮਿਕ ਚਿੰਨ੍ਹ ਨੂੰ ਤੁਸੀਂ ਟਾਰਗੇਟ ਕਰਕੇ ਉਹਨੂੰ ਇਸਤੇਮਾਲ ਕਰੋ, ਉਹਦੀ ਬੇਅਦਬੀ ਕਰੋ, ਤੇ ਇਹ ਮੁੜ ਕੇ ਤੁਸੀਂ ਚਾਰ ਬੰਦੇ ਜੇ ਜਾ ਖੜੇ ਕਰਨ, ਮੈਂ ਤਾਂ ਜੀ ਬੜਾ ਧਾਰਮਿਕ ਆ, ਮੈਂ ਗੁਰਦੁਆਰੇ ਵੀ ਆਉਂਦਾ। ਇਹ ਤੇ ਜਿਹੜਾ ਫੌਜਾਂ ਨੇ ਦਰਬਾਰ ਸਾਹਿਬ ਅਟੈਕ ਕੀਤੇ, ਉਹ ਵੀ ਕਹਿੰਦੇ ਹੁੰਦੇ ਸੀ ਵੀ ਅਸੀਂ ਵੀ ਦਰਬਾਰ ਸਾਹਿਬ ਮੱਥਾ ਟੇਕਣ ਬਹੁਤ ਆਉਂਦੇ ਹੁੰਦੇ ਸੀ, ਮੁੜ ਕੇ ਉਹੀ ਤਖਤ ਢਾਹ ਰਹੇ ਸੀ ਸਾਡੇ। ਇਹ ਕਿੱਦਾਂ ਦੀ ਗੱਲ ਹੋਈ? ਗੁਰਦਾਸ ਮਾਨ ਵਰਗਾ ਲੀਡਰ ਪਹਿਲਾਂ ਸਟੇਜਾਂ ਤੇ ਖੜ੍ਹ ਖੜ੍ਹ ਕੇ ਤੋਹੀਨ ਕਰਦੇ ਆ, ਬਾਅਦ ਚ ਕੈਮਰੇ ਮੂਹਰੇ ਖੜ੍ਹ ਕੇ ਮਾਫੀ ਮੰਗ ਲੈਂਦੇ ਆ। ਇਹ ਤੇ ਕਲਚਰ ਬਿਲਡ ਕਰ ਰਹੇ ਅਸੀਂ। ਅੱਜ ਜਣਾ ਖਣਾ ਉੱਠ ਕੇ ਇਦਾਂ ਕਰਨ ਲੱਗ ਪਿਆ ਹੈਗਾ ਵੀ ਪਹਿਲਾਂ ਤੋਹੀਨ ਕਰੋ, ਉਸ ਤੋਂ ਬਾਅਦ ਚ ਮਾਫੀ ਮੰਗ ਲਓ ਚਾਰ ਬੰਦਿਆਂ 'ਚ। ਬੜਾ ਸੌਖਾ ਜਿਹਾ ਤਰੀਕਾ ਇਹ ਤਾਂ।
ਤੁਹਾਡੀ ਅੱਜ ਦੀ ਸ਼ਿਕਾਇਤ ਤੋਂ ਪਹਿਲਾਂ ਸਿੱਖ ਤਾਲਮੇਲ ਕਮੇਟੀ ਖਿਮਾ ਦੇ ਚੁੱਕੀ ਹੈ, ਮਾਫ ਕਰ ਚੁੱਕੀ ਹੈ, ਫਿਰ ਹੁਣ ਕਾਹਦਾ ਇੰਨਾ ਸ਼ਿਕਨ ਰਹਿ ਗਿਆ ਕਿ ਅੱਜ ਸ਼ਿਕਾਇਤ ਦੇਣੀ ਆ ਗਏ?
ਕਿਸੇ ਵੀ ਕਮੇਟੀ ਦੇ ਕੋਲ, ਕਿਸੇ ਸੰਸਥਾ ਦੇ ਕੋਲ ਉਹ ਅਧਿਕਾਰ ਹੈ ਵੀ ਉਹ ਜਿਹੜੇ ਪੰਥ ਦੇ ਮਸਲੇ ਆ, ਉਹ ਚੰਦ ਬੰਦੇ ਜਾਂ ਕੋਈ ਇੱਕ ਧਿਰ ਜਿਹੜੀ ਆ ਉਹਦੇ ਤੇ ਫੈਸਲਾ ਸੁਣਾ ਦੇਵੇ। ਜਿਹੜਾ ਮੁੱਦਾ ਮੇਰਾ ਨਿੱਜੀ ਆ, ਮੈਂ ਉਹਦੇ ਤੇ ਫੈਸਲਾ ਸੁਣਾ ਸਕਦਾ। ਜਿਹੜਾ ਮੁੱਦਾ ਮੇਰੀ ਜਥੇਬੰਦੀ ਨਾਲ ਸੰਬੰਧ ਹੈ, ਮੈਂ ਉਹਦੇ ਤੇ ਫੈਸਲਾ ਸੁਣਾ ਸਕਦਾ ਜਾਂ ਮੇਰੀ ਜਥੇਬੰਦੀ ਸੁਣਾ ਸਕਦੀ। ਜਿਹੜਾ ਸਟੇਟ ਨਾਲ ਸੰਬੰਧ ਹੈ, ਉਹਦੇ ਤੇ ਕੋਈ ਸਟੇਟ ਦੀ ਜਿਹੜੀ ਕੋਈ ਬਣਦੀ ਮੌਜੂਦਾ ਜਾਂ ਜਿਹਦੇ ਕੋਲ ਅਥਾਰਟੀ ਵਾਲੀ ਕੋਈ ਧਿਰ ਆ, ਉਹ ਤੇ ਫੈਸਲਾ ਸੁਣਾ ਸਕਦੀ। ਜਿਹੜਾ ਮਸਲਾ ਹੀ ਪੰਥ ਦਾ ਆ, ਖੰਡਾ ਕਿਸੇ ਜਥੇਬੰਦੀ ਦਾ, ਖੰਡਾ ਕਿਸੇ ਕਮੇਟੀ ਦਾ ਆ, ਖੰਡਾ ਕਿਸੇ ਚਾਰ ਬੰਦਿਆਂ ਦਾ ਆ, ਖੰਡਾ ਪੰਥ ਦਾ ਨਿਸ਼ਾਨ ਆ, ਤੇ ਉਹਦੇ ਤੇ ਫੈਸਲਾ ਪੰਥ ਦਾ ਹੋਊਗਾ, ਕਿਸੇ ਧਿਰ ਦਾ ਜਾਂ ਕਿਸੇ ਬੰਦੇ ਦਾ ਨਹੀਂ ਹੋਣਾ ਚਾਹੀਦਾ।
ਹੁਣ ਇਹ ਫੈਸਲਾ ਕਿੰਨਾ ਕੁ ਪੰਥ ਦਾ ਹੋਏਗਾ, ਇਹ ਵੀ ਦੱਸਿਓ, ਕਿਉਂਕਿ ਅੱਜ ਜਿੰਨੀ ਜਥੇਬੰਦੀ ਉਰੇ ਖੜੀ, ਸਿਰਫ ਇੱਥੇ ਤੱਕ ਹੀ ਰਹੂਗਾ ਕਿ ਗਾਂਹ ਅੱਗੇ ਹੋਰ ਵੀ ਜਾਊਗਾ ਕਿਤੇ ਇਹ?
ਦੇਖੋ, ਪਹਿਲੀ ਤੇ ਗੱਲ ਹੈ, ਇਹ ਕਾਨੂੰਨ ਦੇ ਦਾਇਰੇ ਚ ਆਉਂਦੀ ਗੱਲ ਹੈ। ਇਹਦੇ ਤੇ ਜਿਹੜੀਆਂ ਕਾਨੂੰਨੀ ਧਾਰਾਵਾਂ ਬਣਦੀਆਂ, ਅਸੀਂ ਚਾਹੁੰਦੇ ਕਿ ਪਹਿਲਾਂ ਸ਼ੁਰੂਆਤ ਉੱਥੋਂ ਤੇ ਹੋਵੇ ਕਮ ਸੇ ਕਮ। ਉਸ ਤੋਂ ਬਾਅਦ 'ਚ ਜਿਹੜੀਆਂ ਅਗਲੀਆਂ ਜੋ ਵੀ ਪਲੈਨਿੰਗਸ ਹੋਣਗੀਆਂ, ਉਹ ਸਾਰੀਆਂ ਇਹ, ਕਿਉਂਕਿ ਪੰਥ ਦੀ ਕਚਹਿਰੀ ਦਾ ਮੁੱਦਾ ਤੇ ਸਿਰ ਜੋੜ ਕੇ ਬੈਠ ਕੇ ਰਾਏ ਕਰਕੇ ਫੈਸਲੇ ਲੈਣ ਵਾਲੀਆਂ ਗੱਲਾਂ। ਇਹ ਕੋਈ ਵਨ ਮੈਨ ਆਰਮੀ ਨਹੀਂ ਹੈਗੀ, ਕੋਈ ਬੰਦਾ ਫੈਸਲੇ ਲਊਗਾ ਤੇ ਉਹਦੇ ਹਿਸਾਬ ਦੇ ਨਾਲ ਚੱਲਣਾ। ਜਿਹੜਾ ਪੰਥਕ ਮਸਲਾ ਹੁੰਦਾ ਹੈ ਨਾ, ਉਹ ਪੰਥਕ ਰਹੁ ਰੀਤਾਂ ਦੇ ਅਨੁਸਾਰ ਹੀ ਹੱਲ ਹੋਣਾ ਚਾਹੀਦਾ। ਸਾਡੀ ਤੇ ਗੱਲ ਇੰਨੀ ਕੁ ਹੈ।
ਅਸਲ 'ਚ ਨਾ ਅਸੀਂ ਆਪਣੀ ਆਪਣੀ ਜਿਹੜੀ ਕੰਪਲੇਂਟ ਦਰਜ ਕਰਾਉਣ ਆਏ ਸੀਗੇ, ਉਸ ਕੰਪਲੇਂਟ ਦੇ ਬਾਬਤ ਉਹਨਾਂ ਨੇ ਪਹਿਲੇ ਸਾਰੀ ਗੱਲ ਜਿਹੜੀ ਹੈ ਸੁਣੀ ਹੈ। ਜਦੋਂ ਉਹਨਾਂ ਨੇ ਗੱਲ ਸੁਣੀ ਹੈ ਤੇ ਉਹਨਾਂ ਨੇ ਇਸ ਚੀਜ਼ ਦੇ ਨਾਲ ਜਿਹੜਾ ਇਤਫਾਕ ਜਤਾਇਆ ਕਿ ਜਿਹੜੀ ਇਹ ਘਟਨਾ ਹੋਈ ਹੈ, ਇਹ ਜਦੋਂ ਅਚਾਨਕ ਹੋਈ ਹੈ, ਤੇ ਉਹਨਾਂ ਦੀ ਵੀ ਜਿਹੜੀ ਇਨਵੋਲਵਮੈਂਟ ਉਹਦੇ ਵਿੱਚ ਸਾਹਮਣੇ ਆਈ ਹੈ, ਕਿਉਂਕਿ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ, ਪ੍ਰਸ਼ਾਸਨ ਦੀ ਮੌਜੂਦਗੀ 'ਚ ਹੋ ਰਿਹਾ ਸੀਗਾ, ਤੇ ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਮੰਨੀ ਹੈ ਕਿ ਗਲਤੀ ਹੋਈ ਹੈ।
ਤੇ ਗਲਤੀ ਦੇ ਉੱਤੇ ਜਿਹੜਾ ਉਹ ਕਾਨੂੰਨੀ ਜਿਹੜਾ ਬਣਦਾ ਐਕਸ਼ਨ ਆ, ਉਹ ਲੈਣ ਦੇ ਲਈ ਸੀਪੀ ਸਾਹਿਬ ਦੀ ਜਿਹੜੀ ਸਲਾਹ, ਇੱਕ ਟੀਮ ਜਿਹੜੀ ਹੈ ਉਹ ਸਲਾਹ ਲੈਣਾ ਚਾਹੁੰਦੀ ਹੈ। ਅਸੀਂ ਉਹਨਾਂ ਨੂੰ 24 ਘੰਟੇ ਦਾ ਟਾਈਮ ਦਿੱਤਾ ਆ। 24 ਘੰਟੇ ਅੰਦਰ ਉਹਨਾਂ ਨੇ ਆਪਣੀ ਜਿਹੜੀ ਹੈ ਕਾਨੂੰਨੀ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਉਹਨਾਂ ਨੇ ਜਾਂਚ ਕਰਨੀ ਹੈ। ਉਹਨਾਂ ਨੂੰ ਵੀਡੀਓ ਐਵੀਡੈਂਸ ਵੀ ਦੇ ਦਿੱਤੇ ਗਏ ਹੈ। ਹੁਣ ਉਸ ਦੀ ਉਹ ਜਾਂਚ ਕਰਕੇ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਜਾਂ ਪਰਚਾ ਦਰਜ ਕਰਾਉਣਗੇ।
ਕੀ ਲੱਗਦਾ ਸਰ, ਕਿਉਂਕਿ ਸ਼੍ਰੀ ਗੁਰਦੁਆਰਾ ਸਾਹਿਬ ਨੌਵੀਂ ਪਾਤਸ਼ਾਹੀ ਜਾ ਕੇ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਮਾਫੀ ਮੰਗੀ ਸੀ, ਦੇਗ ਵੀ ਚੜਾਈ ਉਹਨਾਂ ਨੇ, ਕੜਾਹ ਪ੍ਰਸ਼ਾਦ ਲੈ ਕੇ ਗਏ ਸੀਗੇ ਤੇ ਉਹਨਾਂ ਨੇ ਕਿਹਾ ਮੇਰੇ ਤੋਂ ਗਲਤੀ ਹੋਈ ਹੈ ਔਰ ਅੱਗੇ ਤੋਂ ਉਹ ਇਸ ਤਰ੍ਹਾਂ ਦੀ ਗਲਤੀ ਕਦੀ ਨਹੀਂ ਕਰਨਗੇ।
ਦੇਖੀਏ, ਮੈਂ ਨਾ ਇੱਕ ਗੱਲ ਸਪਸ਼ਟ ਕਰਾਂ ਕਿ ਜਿਹੜਾ ਰੋਬਿਨ ਸਾਂਪਲਾ ਹੈ ਨਾ, ਉਹਦੀ ਜਿਹੜੀ ਗਰਾਊਂਡ ਰਿਐਲਿਟੀ ਉਹ ਇਹ ਹੈਗੀ ਹੈ ਕਿ ਉਸਨੇ ਜਿਹੜੀ ਇਹ ਮਾਫੀ ਵਾਲੀ ਘਟਨਾ ਬਣਾਈ ਹੈ, ਜਿਹੜੀ ਜੋ ਉਹਨੇ ਕੀਤਾ ਉਹ ਸਾਰਾ ਕੁਝ ਇੱਕ ਸ਼ੜਯੰਤਰ ਸੀਗਾ, ਕਿਉਂਕਿ ਜੋ ਉਹਨੇ ਕੀਤਾ ਉਹ ਸਾਰਾ ਪਹਿਲੇ ਹੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ। ਔਰ ਜਿਹੜੀ ਉਹਨੇ ਮਾਫੀ ਵਾਲੀ ਗੱਲ ਕੀਤੀ, ਜੇ ਅਗਰ ਮੀਡੀਆ ਨੇ ਕਵਰ ਕੀਤਾ ਤੇ ਮੇਰੇ ਕੋਲ ਸਬੂਤ ਹੈਗੇ ਆ ਕਿ ਉਸ ਬੰਦੇ ਨੇ ਅੰਦਰ ਜਿਹੜੀ ਮਾਫੀ ਦੀ ਅਰਦਾਸ ਕੀਤੀ ਉਸ ਵਿੱਚ ਉਹਨੇ ਰੋਬਿਨ ਸਾਂਪਲਾ ਨੇ ਆਪਣੇ ਵੱਲੋਂ ਨਹੀਂ ਕੀਤੀ ਹੈ, ਉਹਨੇ ਕਿਸੇ ਹੋਰ ਵਿਅਕਤੀ ਦਾ ਨਾਮ ਲਿਆ ਜਿਹਦੇ ਵੱਲੋਂ ਉਹ ਪੋਸਟਰ ਉਹਨੇ ਪ੍ਰਿੰਟ ਕਰਾਇਆ ਸੀਗਾ। ਸੋ ਉਹ ਇਸ ਚੀਜ਼ ਦੀ ਮਾਫੀ ਮੰਗਦਾ ਹੀ ਨਹੀਂ ਹੈ, ਉਹ ਮੰਨਦਾ ਹੀ ਨਹੀਂ ਹੈ। ਹੁਣ ਭਾਵੇਂ ਮੰਗ ਲਵੇ ਉਹ ਗੱਲ ਵੱਖਰੀ ਹੈ, ਪਰਚੇ ਦੇ ਡਰ ਤੋਂ ਉਸਨੇ ਇਸ ਚੀਜ਼ ਦੀ ਮਾਫੀ ਨਹੀਂ ਮੰਗੀ ਹੈ। ਤੇ ਜਿਨ੍ਹਾਂ ਨੇ ਵੀ ਉਹਨੂੰ ਮਾਫੀ ਮੰਗਾਉਣ ਦੀ ਕੋਸ਼ਿਸ਼ ਕੀਤੀ ਉਹ ਕੁਝ ਚੰਦ ਕੁ ਬੰਦੇ ਨੇ ਜਿਨ੍ਹਾਂ ਦਾ ਇਹੀ ਰੋਲ ਰਿਹਾ ਕਿ ਉਹ ਸਾਡੇ ਜਲੰਧਰ ਸ਼ਹਿਰ ਦਾ ਮਾਹੌਲ ਜਿਹੜਾ ਉਹ ਖਰਾਬ ਕਰਦੇ ਨੇ। ਉਹਨਾਂ ਸਾਰਿਆਂ ਨੂੰ ਇਹ ਗੱਲ ਪਹਿਲੇ ਕਹੀ ਗਈ ਬਾਰ-ਬਾਰ ਕਿ ਮਾਫੀ ਵਾਲੀ ਗੱਲ ਦੇ ਉੱਤੇ ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਮਾਫੀ ਦਿਵਾਓ ਇਦਾਂ ਦੀ ਕੋਈ, ਕਿਉਂਕਿ ਉਹ ਸਭ ਕੁਝ ਜਾਣਬੁੱਝ ਕੇ ਕੀਤਾ ਗਿਆ ਤੇ ਅਸੀਂ ਉਸ ਚੀਜ਼ ਦੇ ਖਿਲਾਫ ਹਾਂ। ਫਿਰ ਵੀ ਉਹਨਾਂ ਨੇ ਦੋ ਚਾਰ ਬੰਦਿਆਂ ਨੇ ਰਲ ਕੇ ਇੱਕ ਮਾਫੀ ਵਾਲਾ ਡਰਾਮਾ ਰਚਿਆ ਤੇ ਅੰਦਰ ਦੀ ਹਕੀਕਤ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ ਜਿਹੜੀ ਅਰਦਾਸ ਹੋਈ ਸੀਗੀ ਉਹਨੇ ਕਿਸੇ ਹੋਰ ਨਾਮ ਤੋਂ ਕਰਵਾਈ ਹੈ।
ਸਿੱਖ ਤਾਲ ਕਮੇਟੀ ਵੱਲੋਂ ਉਹਨਾਂ ਨੂੰ ਲੈ ਕੇ ਗਏ।
ਜਿਹੜੀ ਵੀ ਕਮੇਟੀ ਹੈ, ਜੋ ਵੀ ਉਹ ਬੰਦੇ ਨੇ, ਉਹ ਸਾਰਿਆਂ ਨੂੰ ਪਤਾ ਆ। ਸਿੱਖ ਤਾਲਮੇਲ ਕਮੇਟੀ ਹੋਵੇ ਚਾਹੇ ਕੁਝ ਹੋਰ ਵੀ ਚੰਦ ਬੰਦੇ ਸ਼ਹਿਰ ਦੇ ਸੀਗੇ ਜਿਹੜੇ ਨਾਲ ਉਸ ਚੀਜ਼ ਨੂੰ ਹਵਾ ਦੇ ਰਹੇ ਸੀਗੇ, ਅਸੀਂ ਉਹਨਾਂ ਸਾਰਿਆਂ ਨੂੰ ਉਸ ਚੀਜ਼ ਦਾ ਸੁਨੇਹਾ ਲਾਇਆ, ਮਗਰ ਉਸ ਦੇ ਬਾਵਜੂਦ ਇਹ ਚੀਜ਼ ਹੋਈ ਤੇ ਬਟ ਇਹ ਚੀਜ਼ ਗਲਤ ਹੈ। ਕਾਨੂੰਨ ਆਪਣੀ ਡਿਊਟੀਆਂ ਕਰੇ, ਕਿਉਂਕਿ ਕਾਨੂੰਨ ਦੇ ਮੁਤਾਬਕ ਜੇ ਉਹ ਕੋਈ ਗਲਤੀ ਕਰਦਾ ਉਹਨੂੰ ਉਹਦੀ ਬਣਦੀ ਸਜ਼ਾ ਮਿਲਦੀ ਹੈ। ਅਸੀਂ ਇਸ ਕਰਕੇ ਦੇਰੀ ਕੀਤੀ, ਜੋ ਵੀ ਸਾਨੂੰ ਇਸ ਚੀਜ਼ ਲਈ ਸਮਾਂ ਲੱਗਾ ਉਹ ਇਸ ਕਰਕੇ ਕਿਉਂਕਿ ਅਸੀਂ ਦਲਿਤ ਭਾਈਚਾਰੇ ਨੂੰ ਕੌਨਫੀਡੈਂਸ 'ਚ ਲੈ ਕੇ ਸਾਰੀ ਗੱਲਬਾਤ ਕਰਨਾ ਚਾਹੁੰਦੇ ਸੀਗੇ। ਉਹਨਾਂ ਸਾਰਿਆਂ ਨੇ ਸਾਨੂੰ ਸਹਿਮਤੀ ਜਤਾਈ ਹੈ। ਉਹਨਾਂ ਨੇ ਮੰਨਿਆ ਕਿ ਰੋਬਿਨ ਨੇ ਜਿਹੜੀ ਹੈ ਜਾਣਬੁੱਝ ਕੇ ਹਰਕਤ ਕੀਤੀ ਹੈ, ਕਿਉਂਕਿ ਉਹਨੂੰ ਇਹ ਚੌਧਰ ਦੇ ਲਾਲਚ ਵਿੱਚ ਕਹਿ ਲਓ ਜਾਂ ਸਿਕਿਉਰਟੀਆਂ ਲੈਣ ਦੀ ਖਾਤਰ ਉਹਨੇ ਸਾਰਾ ਕੁਝ ਕੀਤਾ ਆ। ਸੋ ਇਹ ਚੀਜ਼ ਵੀ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਕੋਈ ਝੂਠੀਆਂ ਸ਼ੋਹਰਤਾਂ ਜਾਂ ਸਿਕਿਉਰਟੀਆਂ ਨਾ ਮਿਲਿਆ ਕਰਨ, ਤਾਂ ਜੋ ਇਹ ਬੰਦੇ ਇਹੋ ਜਿਹੀਆਂ ਜਾਣਬੁੱਝ ਕੇ ਘੜੀਆਂ ਲੜਾਈਆਂ ਸਾਡੇ ਗਲ ਨਾ ਪਾਉਣ। ਸਾਡਾ ਆਪਸੀ ਭਾਈਚਾਰਾ ਬਣਿਆ ਰਹੇ। ਅਸੀਂ ਸਾਰਿਆਂ ਦੇ ਨਾਲ ਮੁਹੱਬਤ ਨਾਲ ਪਿਆਰ ਨਾਲ ਰਹਿਣਾ ਚਾਹੁੰਦੇ ਹਾਂ। ਇਹੀ ਸਾਡਾ ਸੁਨੇਹਾ ਹੈ।
ਪੁਲਿਸ ਵੱਲੋਂ ਹੁਣ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਹੈ ਤੁਹਾਡੀ ਕੰਪਲੇਂਟ ਲੈ ਕੇ?
ਉਹਨਾਂ ਨੇ ਸਾਡੇ ਹਾਂਜੀ, ਮੈਨੂੰ ਕੰਪਲੇਂਟ ਨੰਬਰ ਮਿਲ ਗਿਆ।
ਰਜਿਸਟਰ ਕੀਤਾ ਕੰਪਲੇਂਟ ਨੂੰ ਉਹਨਾਂ ਨੇ?
ਮੇਰੀ ਕੰਪਲੇਂਟ ਦੇ ਉੱਤੇ ਉਹਨਾਂ ਨੇ 24 ਘੰਟੇ ਦਾ ਸਮਾਂ ਮੰਗਿਆ।
24 ਘੰਟੇ ਦੇ ਵਿੱਚ ਵਿੱਚ ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਾਂਚ ਕਰਕੇ ਇਸ ਦੇ ਉੱਤੇ ਬਣਦੀ ਕਾਰਵਾਈ ਕਰ ਦਿਆਂਗੇ। ਪਰਚਾ ਕਰਾਉਣਾ ਚਾਹੁੰਦੇ ਜੀ ਅਸੀਂ।
ਨਿਹੰਗ ਸਿੰਘ ਜਥੇਬੰਦੀਆਂ ਵੀ ਸਾਡੇ ਨਾਲ ਪਹੁੰਚੇ ਹੋਏ ਨੇ। ਨਿਹੰਗ ਸਿੰਘ ਭਾਈ ਸਾਹਿਬ, ਅੱਜ ਤੁਸੀਂ ਇੱਥੇ ਪ੍ਰਸ਼ਾਸਨ ਦੇ ਕੋਲ ਪਹੁੰਚੇ, ਜਲੰਧਰ ਪ੍ਰਸ਼ਾਸਨ ਦੇ ਕੋਲ। ਸਵਾਲ ਮੇਰਾ ਇਹ ਹੈ ਕਿ ਜੇ ਇੱਕ ਵਾਰੀ ਸਿੱਖ ਤਾਲਮੇਲ ਕਮੇਟੀ ਨੇ ਮਾਫ ਕਰ ਦਿੱਤਾ ਆ ਤੇ ਹੁਣ ਰੋਸ ਕਾਹਦਾ ਰਹਿ ਗਿਆ ਫਿਰ?
ਦੇਖੋ ਵਾਹਿਗੁਰੂ ਜੀ, ਸਿੱਖ ਤਾਲਮੇਲ ਕਮੇਟੀ ਸਾਡੇ ਲਈ ਸਤਿਕਾਰਯੋਗ ਆ। ਅਸੀਂ ਉਹਨਾਂ ਦੇ ਨਾਲ ਸਾਡਾ ਕੋਈ ਆਪਣਾ ਪਰਸਨਲ ਇਸ਼ੂ ਕਿਸੇ ਨਾਲ ਕੋਈ ਵੀ ਹੈ ਨਹੀਂਗਾ। ਪਰ ਗੱਲ ਇਹ ਆ ਵੀ ਜਿਹੜਾ ਖੰਡਾ ਵਾ, ਉਹ ਜੇ ਸਿੱਖ ਜੇ ਤਾਂ ਕੋਈ ਵੀ ਇੱਦਾਂ ਦੀ ਆ, ਜੇ ਰੋਬਿਨ ਸਾਂਪਲਾ ਨੂੰ ਲੱਗਾ ਵੀ ਉਹਦੇ ਕੋਲ ਗਲਤ ਕੰਮ ਹੋ ਗਿਆ ਵਾ, ਤਾਂ ਉਹ ਪੰਥ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਨਾ। ਐਡੀਆਂ ਵੱਡੀਆਂ ਜਥੇਬੰਦੀਆਂ ਬੈਠੀਆਂ ਵਾ, ਅਕਾਲ ਤਖਤ ਸਾਹਿਬ ਆ ਸਾਰੇ ਹੈ ਨਾ, ਉਹ ਉਹਨਾਂ ਦੇ ਨਾਲ ਟਾਈ ਅਪ ਕਰਦਾ। ਜੇ ਹੁਣ ਆਪਾਂ ਦੇਖੋ ਉੱਥੇ ਅੰਦਰ ਕੀ ਹੋਇਆ ਵਾ, ਉੱਥੇ ਕਈ ਗੱਲਾਂ ਬਾਹਰ ਨਿਕਲ ਕੇ ਆ ਰਹੀਆਂ ਵਾ ਨਾ ਵੀ ਮਾਫੀ, ਉਹ ਮਤਲਬ ਇਸ ਤਰ੍ਹਾਂ ਦੀ ਮਾਫੀ ਨਹੀਂ ਹੁੰਦੀ, ਮਰਿਆਦਾ ਹੁੰਦੀ ਆ। ਪੰਥ ਦੇ ਵਿੱਚ ਸ਼ੁਰੂ ਤੋਂ ਆ ਰਹੀ ਆ ਚੱਲਦੀ, ਉਹ ਮਰਿਆਦਾ ਦੇ ਅਧੀਨ ਸਾਰਾ ਪੰਥ ਉਸੇ ਮਰਿਆਦਾ ਦੇ ਅਧੀਨ ਆ। ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਕੋਲੋਂ ਵੀ ਗਲਤੀਆਂ ਹੋਈਆਂ, ਪਰ ਉਹਦੀਆਂ ਵੀ ਇੱਕ ਮਰਿਆਦਾ ਦੇ ਹਿਸਾਬ ਨਾਲ ਉਹਨਾਂ ਨੂੰ ਮਾਫੀ ਦਿੱਤੀ ਗਈ ਆ, ਪਰ ਉਹ ਪੰਥ ਦੇ ਨਾਲ ਗੁਰਮਤਾ ਕਰਕੇ। ਇਹ ਗੱਲ ਨਹੀਂ ਵੀ ਆਪਾਂ ਇਕੱਲਾ ਕੋਈ ਵੀ ਕੋਈ ਜਥੇਦਾਰ ਵਾ ਜਾਂ ਕੋਈ ਵੀ ਆ ਵੀ ਆਪਣੀ ਮਰਜ਼ੀ ਨਾਲ ਕਿਸੇ ਨੂੰ ਮਾਫ ਕਰਦੇ। ਕੋਈ ਪੰਥ ਜਿਹੜਾ ਸਰਵ ਸਾਂਝਾ ਵਾ, ਕਿਸੇ ਇੱਕ ਦਾ ਨਹੀਂ ਆ, ਇਸ ਲਈ।
ਅੱਛਾ ਚਲੋ, ਵੈਸੇ ਜੇ ਕਿਸੇ ਗੁਰਸਿੱਖ ਦੀ ਗੱਲ ਕਰੀਏ ਜਿਹਦੇ ਤੋਂ ਗਲਤੀ ਹੋਈ ਹੋਵੇ, ਉਹਦੇ ਵਾਸਤੇ ਤਾਂ ਇੱਕ ਡੈਕਰਮ ਹੈਗਾ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਹੁੰਦਾ ਆ, ਪਰ ਜਿਵੇਂ ਰੋਬਿਨ ਸਾਂਪਲਾ ਦੀ ਐਗਜ਼ਾਮਪਲ ਲੈ ਲਈਏ, ਫਿਰ ਉਹਨਾਂ ਨੂੰ ਕਿਵੇਂ ਮਾਫ ਕੀਤਾ ਜਾ ਸਕਦਾ ਜਾਂ ਉਹਨਾਂ ਲਈ ਕੀ ਪ੍ਰੋਸੀਜਰ ਹੁੰਦਾ ਜੀ?
ਦੇਖੋ ਵਾਹਿਗੁਰੂ ਜੀ, ਇੱਦਾਂ ਵਾ ਸਾਰੀਆਂ ਜਥੇਬੰਦੀਆਂ ਨਾਲ ਜਾਂ ਪੰਥ ਦੇ ਵਿੱਚ ਉਦੋਂ ਦਾ ਇਹੀ ਗੱਲ ਦਾ ਕਾਫੀ ਰੋਸ ਸੰਗਤ ਦੇ ਵਿੱਚ ਵੀ ਹੈਗਾ ਵਾ, ਕਿਉਂਕਿ ਦੇਖੋ ਜਦੋਂ ਜੇ ਤਾਂ ਆਪਾਂ ਨੂੰ ਲੱਗਾ ਵੀ ਉਦੋਂ ਜਿੱਦਣ ਇਹ ਕੰਮ ਹੋਇਆ ਵਾ, ਉਦੋਂ ਸ਼ਾਮ ਤੋਂ ਹੀ ਮਤਲਬ ਰੌਲਾ ਪੈਣਾ ਸ਼ੁਰੂ ਹੋ ਗਿਆ। ਜੇ ਇਸ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ ਤਾਂ ਉਹ ਬੰਦਾ ਪੰਥ ਦੀ ਸ਼ਰਨ ਦੇ ਵਿੱਚ ਆ ਕੇ ਉਦੋਂ ਦਾ ਆਪਾਂ ਇਸ ਗੱਲ ਨੂੰ ਖਤਮ ਕਰ ਸਕਦੇ ਸੀ। ਪਰ ਜੇ ਆਪਾਂ ਕਹੀਏ ਵੀ ਹੁਣ ਇਸੇ ਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਹੁਣ ਉਹੀ ਹੋਊਗੀ, ਹੈ ਨਾ।
ਵੈਸੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਉਹ ਕਹਿੰਦੇ ਕਿ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਮੱਥਾ ਟੇਕ ਆਇਆ ਹਾਂ ਤੇ ਗੁਰੂ ਤੋਂ ਉੱਪਰ ਤਾਂ ਕੁਝ ਨਹੀਂ ਹੁੰਦਾ।
ਮਹਾਰਾਜ ਜੀ, ਗੱਲ ਇੱਦਾਂ ਵਾ, ਤੁਹਾਡੀ ਬਿਲਕੁਲ ਗੱਲ ਸਹੀ ਆ, ਪਰ ਗੱਲ ਇਹ ਆ ਵੀ ਆਪਾਂ ਹੁਣ ਕੋਈ ਵੀ ਗਲਤੀ ਕਰਕੇ ਇੱਦਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਸਰਵ ਸਾਂਝੇ ਆ, ਇੱਦਾਂ ਤਾਂ ਗੱਲ ਕੋਈ ਵੀ ਗਲਤੀ ਕਰਕੇ ਕੱਲ੍ਹ ਨੂੰ ਕਹੂਗਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾ ਕੇ ਮੱਥਾ ਟੇਕ ਆਇਆ ਵਾਂ, ਹੈ ਨਾ। ਤੁਸੀਂ ਆਪ ਸਮਝਦਾਰ ਬਣੇ, ਇੰਨੀਆਂ ਬੇਅਦਬੀਆਂ ਹੋ ਜਾਂਦੀਆਂ ਵਾ, ਬੇਅਦਬੀਆਂ ਵਾਲੇ ਵੀ ਅੱਜ ਰੌਲਾ ਪਾਉਂਦੇ ਆ ਵੀ ਅਸੀਂ ਮਾਫੀ ਮੰਗ ਲੈਂਦੇ ਹਾਂ। ਇਹਦਾ ਮਤਲਬ ਤਾਂ ਇਹ ਆ ਵੀ ਆਪਾਂ ਹੁਣ ਹਰੇਕ ਨੂੰ ਮਾਫੀ ਦੇਈ ਜਾਈਏ ਆਪਾਂ ਨਾ। ਇਸ ਲਈ ਇਹਦੇ 'ਤੇ ਮਾਫੀ ਨਹੀਂ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹੀ ਕੀਤੀ ਜਾਊਗੀ। ਹਾਂਜੀ।
ਇਹਦੇ ਵਿੱਚ ਕੁਝ ਦਿਨ ਪਹਿਲਾਂ ਕਿਸੇ ਜਲੰਧਰ ਦੇ ਚੌਂਕ ਵਿੱਚ ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀ ਰੋਬਨ ਸਾਂਪਲਾ ਵੱਲੋਂ। ਉਹਦੇ ਦੌਰਾਨ ਇਹਨਾਂ ਨੇ ਕਿਹਾ ਵੀ ਕੋਈ ਧਾਰਮਿਕ ਚਿੰਨ੍ਹ ਦੀ ਉਹਨਾਂ ਨੇ ਬੇਅਦਬੀ ਕੀਤੀ ਹੈ, ਜਦੋਂ ਕਿ ਇਹ ਮਸਲਾ ਪਹਿਲਾਂ ਕੁਝ ਸਿੱਖ ਜਥੇਬੰਦੀਆਂ ਨੇ ਆਪਣੇ ਤੌਰ 'ਤੇ ਇਹਨੂੰ ਹੱਲ ਵੀ ਕਰ ਲਿਆ ਆ। ਅੱਜ ਕੁਛ ਜਿਹੜੇ ਹੈਗੇ ਜਥੇਬੰਦੀਆਂ ਦੇ ਲੋਕ, ਉਹਨਾਂ ਨੇ ਆ ਕੇ ਇਹ ਦਰਖਾਸਤ ਦਿੱਤੀ ਆ ਔਰ ਇਸ ਮੈਟਰ ਨੂੰ ਅਸੀਂ ਸੁਣਿਆ ਆ। ਇਹਦੇ ਬਾਰੇ ਇੱਕ ਦਰਖਾਸਤ ਦਿੱਤੀ ਆ, ਉਹਨੂੰ ਜਿਹੜਾ ਵਿਚਾਰ ਕੇ ਉਸ ਤੋਂ ਬਾਅਦ ਜਿਹੜੀ ਵੀ ਕੋਈ ਕਾਰਵਾਈ ਹੋਏਗੀ ਉਹ ਅੱਗੇ ਅਮਲ 'ਚ ਲਿਆਵਾਂਗੇ।
ਸਰ, ਰੋਬਿਨ ਸਾਂਪਲਾ ਵੱਲੋਂ ਜਿਹੜਾ ਸ਼੍ਰੀ ਗੁਰਦੁਆਰਾ ਸਾਹਿਬ ਜਾ ਕੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਉਹਨਾਂ ਨੇ ਮਾਫੀ ਮੰਗੀ ਸੀਗੀ, ਹੋਰ ਜਿਹੜੇ ਸਿੱਖ ਜਥੇਬੰਦੀ ਜਿਹੜੇ ਉਹਨਾਂ ਨੂੰ ਨਾਲ ਲੈ ਕੇ ਗਏ ਸੀਗੇ ਤੇ ਉਹਨਾਂ ਨੂੰ ਲੈ ਕੇ ਸਹਿਮਤੀ ਨਹੀਂ ਇਹਨਾਂ ਨੇ ਬਣਾਈ?
ਨਹੀਂ, ਉਹ ਇਹਨਾਂ ਦਾ ਉਹ ਆਪਸ 'ਚ ਕੋਈ ਹੋ ਸਕਦੀ ਹੈ, ਕਿਉਂਕਿ ਆਲਰੇਡੀ ਜਿਹੜਾ ਬੰਦਾ ਇੱਕ ਵਾਰੀ ਮਾਫੀ ਮੰਗ ਚੁੱਕਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ 'ਚ ਜਾ ਕੇ ਔਰ ਉਹਨੂੰ ਦੁਬਾਰਾ ਇਸ਼ੂ ਨੂੰ ਲੈ ਕੇ ਆਏ ਆ, ਇਹਨੂੰ ਕਿਉਂ ਲੈ ਕੇ ਆਏ ਆ, ਇਹ ਸਾਰਾ ਅਜੇ ਪੜਤਾਲ ਦੇ ਦੌਰਾਨ ਦੇਖ ਲਾਂਗੇ ਅਸੀਂ।
ਤੇ ਕੀ ਅੱਗੇ ਕੀ ਮਤਲਬ ਹੁਣ ਜਾਂਚ ਕੀਤੀ ਜਾਏਗੀ ਇਸ ਮਾਮਲੇ ਦੀ? ਕਿਉਂਕਿ ਉਹਦੇ ਵਿੱਚ ਜਿਹੜਾ ਉਹਨਾਂ ਨੇ ਆਰੋਪ ਇਹ ਲਗਾਏ ਕਿ ਪੰਨੂ ਦੇ ਪੁਤਲਾ ਸਾੜਨ ਵੇਲੇ ਪਿੱਛੇ ਸ਼੍ਰੀ ਖੰਡਾ ਸਾਹਿਬ ਦੀ ਫੋਟੋ ਸੀਗੀ, ਜਿਹਦੀ ਇਹਨੇ ਬੇਅਦਬੀ ਕੀਤੀ।
ਉਹਨਾਂ ਦਾ ਇਹ ਇਤਰਾਜ਼ ਹੈ। ਉਹ ਜਦੋਂ ਉਸ ਚੀਜ਼ ਨੂੰ ਅਸੀਂ ਦੇਖਾਂਗੇ, ਵੀਡੀਓ ਦੇਖਾਂਗੇ ਕੀ ਆ, ਉਹ ਜੋ ਵੀ ਹੋਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਫਿਲਹਾਲ ਇਹ ਮੈਟਰ ਤੇ ਜਾਂਚ ਜਾਰੀ ਹੈ।
ਹਾਂ, ਮਿੰਟ ਤੇ ਜਾ।